ਪੰਜਾਬ ਦੇ ਰਾਜ ਸਭਾ ਮੈਂਬਰਾਂ ਤੋਂ ਦਿੱਲੀ ਵਾਲੇ ਕਿਵੇਂ ਪੈਸੇ ਲੈ ਰਹੇ ਨੇ? ਮਨੀਸ਼ ਸਿਸੋਦੀਆਂ ਨੇ ਲੱਖਾਂ ਰੁਪਇਆ, ਕਰੋੜਾਂ ਰੁਪਇਆ ਕਿਵੇਂ ਪੰਜਾਬ ਦੇ ਰਾਜ ਸਭਾ ਮੈਂਬਰਾਂ ਤੋਂ ਲਿਆ ਹੈ? ਕੀ ਪੰਜਾਬ ਦੇ ਰਾਜ ਸਭਾ ਮੈਂਬਰਾਂ ਦੇ ਨਾਲ ਸੌਦੇਬਾਜ਼ੀਆਂ ਹੋਈਆਂ ਨੇ? ਇਹਦਾ ਸੱਚ ਖੁੱਲ੍ਹ ਕੇ ਸਾਹਮਣੇ ਆ ਚੁੱਕਿਆ ਹੈ ਕਿ ਕਿਸ ਤਰ੍ਹਾਂ ਨਾਲ ਇਹ ਸਾਰੀ ਖੇਡ ਰਚੀ ਜਾਂਦੀ ਰਹੀ। ਦਿੱਲੀ ਦੀ ਆਮ ਆਦਮੀ ਪਾਰਟੀ ਕਿਵੇਂ ਪੈਸੇ ਖਾ ਰਹੀ ਸੀ ਪੰਜਾਬ ਦੇ ਰਾਜ ਸਭਾ ਮੈਂਬਰਾਂ ਤੋਂ? ਕੀ ਇਹ ਸੌਦੇਬਾਜ਼ੀਆਂ ਦਾ ਹਿੱਸਾ ਆ ਜਾਂ ਕੁਝ ਹੋਰ? ਇਹਦੇ ਬਾਰੇ ਕਈ ਸਵਾਲ ਉੱਠੇ ਨੇ, ਇਹਨਾਂ ਤੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਦੋਂ ਦੇ 7 ਰਾਜ ਸਭਾ ਮੈਂਬਰ ਬਣਾਏ ਨੇ, ਉਦੋਂ ਦੀ ਨੁਕਤਾਚੀਨੀ ਦਾ ਸ਼ਿਕਾਰ ਰਹੀ ਹੈ। ਵਿਰੋਧੀਆਂ ਦੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾਤਾਰ ਲੱਗਦੇ ਰਹੇ ਨੇ, ਪਰ ਹੁਣ ਇੱਕ ਅਹਿਮ ਖੁਲਾਸਾ ਹੋਇਆ। ਉਸ ਖੁਲਾਸੇ ਤੋਂ ਬਾਅਦ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਬੜਾ ਖੁੱਲ੍ਹ ਕੇ ਬੋਲੇ ਤੇ ਉਹਨਾਂ ਨੇ ਬੜੇ ਗੰਭੀਰ ਇਲਜ਼ਾਮ ਲਾਏ ਨੇ। ਉਹਨਾਂ ਨੇ ਕਿਹਾ ਕਿ ਸੌਦੇਬਾਜ਼ੀ ਹੋਈ ਹੈ, ਸੌਦੇਬਾਜ਼ੀ ਹੋਈ ਹੈ ਪੰਜਾਬ ਦੇ ਮੁੱਦੇ ਨਾ ਚੱਕਣ ਦੀ, ਪੰਜਾਬ ਦੇ ਸਵਾਲ ਨਾ ਚੁੱਕਣ ਦੀ ਰਾਜ ਸਭਾ ਮੈਂਬਰਾਂ ਦੇ ਨਾਲ। ਪ੍ਰਗਟ ਸਿੰਘ ਨੇ ਗੱਲ ਜੋ ਕੀਤੀ ਹੈ, ਉਹ ਇੱਥੋਂ ਸ਼ੁਰੂ ਕੀਤੀ ਹੈ ਕਿ ਸ਼ੁਰੂ ਤੋਂ ਹੀ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੀਆਂ ਸੀਟਾਂ ਤੇ ਰਾਜ ਸਭਾ ਮੈਂਬਰਾਂ ਨੂੰ ਥੋਪਣ ਤੇ ਸਵਾਲ ਉੱਠਦੇ ਆ ਰਹੇ ਨੇ। ਦਿੱਲੀ ਦੀਆਂ ਚੱਲ ਰਹੀਆਂ ਚੋਣਾਂ ਦੌਰਾਨ ਆਪ ਦੇ ਸਾਬਕਾ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆਂ ਵੱਲੋਂ ਦਿੱਤੇ ਹਲਫਨਾਮੇ ਤੋਂ ਖੁਲਾਸਾ ਹੋਇਆ ਕਿ ਉਹਨਾਂ ਦੇ ਪੁੱਤਰ ਦੀ ਕੈਨੇਡਾ ਵਿੱਚ ਪੜ੍ਹਾਈ ਲਈ ਪੰਜਾਬ ਦੇ ਰਾਜ ਸਭਾ ਮੈਂਬਰਾਂ ਤੋਂ 1.54 ਕਰੋੜ ਦਾ ਕਰਜ਼ਾ ਲਿਆ ਗਿਆ, ਯਾਨੀ ਕਿ 1 ਕਰੋੜ 54 ਲੱਖ ਰੁਪਏ ਦਾ ਕਰਜ਼ਾ ਲਿਆ ਗਿਆ। ਸੱਚਾਈ ਪੰਜਾਬ ਦੇ ਸਾਹਮਣੇ ਆ ਗਈ ਹੈ, ਕਿਵੇਂ ਪਾਰਟੀ ਫੰਡਾਂ ਲਈ ਰਾਜ ਸਭਾ ਵਿੱਚ ਪੰਜਾਬ ਦੀ ਆਵਾਜ਼ ਦਾ ਸੌਦਾ ਕੀਤਾ ਗਿਆ ਹੈ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਕਿ ਮਸਲਾ ਕੀ ਹੈ। ਜਿਹੜਾ ਐਫੀਡੈਵਿਟ ਦਾਇਰ ਕੀਤਾ ਗਿਆ ਮਨੀਸ਼ ਸਿਸੋਦੀਆਂ ਦੇ ਵੱਲੋਂ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਮਿਸਟਰ ਰਮੇਸ਼ ਚੰਦਰ ਮਿੱਤਲ, ਜਿਨ੍ਹਾਂ ਤੋਂ 86 ਲੱਖ ਰੁਪਇਆ ਲੋਨ ਲਿਆ ਗਿਆ, ਆਪਣੇ ਪੁੱਤਰ ਨੂੰ ਕੈਨੇਡਾ ਪੜ੍ਹਾਉਣ ਦੇ ਲਈ ਐਜੂਕੇਸ਼ਨ ਲੋਨ ਲਿਆ ਗਿਆ ਆ। ਫਿਰ ਦੀਪਾਲੀ ਤੋਂ ਲੋਨ ਲਿਆ ਗਿਆ, ਇਸੇ ਤਰ੍ਹਾਂ ਨਾਲ ਗੁਨੀਤ ਅਰੋੜਾ ਤੋਂ ਐਜੂਕੇਸ਼ਨ ਲੋਨ ਲਿਆ ਗਿਆ ਆ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜਾ 58 ਲੱਖ ਰੁਪਏ ਦਾ ਲੋਨ ਹੈ ਜਿਹੜਾ ਉਹ ਲਿਆ ਗਿਆ ਅਰੋੜਾ ਹੋਰਾਂ ਤੋਂ ਤੇ 86 ਲੱਖ ਰੁਪਏ ਦਾ ਲੋਨ ਜਿਹੜਾ ਉਹ ਲਿਆ ਗਿਆ ਮਿੱਤਲ ਹੋਰਾਂ ਤੋਂ। ਇਹ ਦੋ ਲੋਨ ਲਏ ਗਏ ਨੇ। ਪ੍ਰਗਟ ਸਿੰਘ ਦੇ ਸਵਾਲ ਹੁਣ ਦੇਖੋ, ਕਾਗਜ਼ਾਂ 'ਚ ਤਾਂ ਇਹ ਲੋਨ ਹੀ ਸਾਬਤ ਹੋਏ ਨੇ। ਕਾਗਜ਼ਾਂ 'ਚ ਤਾਂ ਜੇ ਅਸੀਂ ਕਹੀਏ ਵੀ ਮਨੀਸ਼ ਸਿਸੋਦੀਆਂ ਤੇ ਕੋਈ ਇਲਜ਼ਾਮ ਹੈ, ਇਹ ਬਹੁਤ ਵੱਡੀ ਗੱਲ ਹੈ। ਪਰ ਜੇਕਰ ਤੁਸੀਂ ਐਫੀਡੈਵਿਟ ਦੇ ਉੱਤੇ ਨਿਗਾਹ ਮਾਰੋ ਮਨੀਸ਼ ਸਿਸੋਦੀਆਂ ਦੇ, ਮਨੀਸ਼ ਸਿਸੋਦੀਆਂ ਦਾ ਜੇਕਰ ਤੁਸੀਂ ਸਾਰਾ ਐਫੀਡੈਵਿਟ ਖੋਲ੍ਹੋ, ਉਹ 'ਚ ਬਹੁਤ ਚੀਜ਼ਾਂ ਹੈਰਾਨ ਕਰਨ ਵਾਲੀਆਂ ਨੇ।
ਨਾ ਤਾਂ ਉਹਨਾਂ ਦੇ ਕੋਲੇ ਖੇਤੀਬਾੜੀ ਵਾਲੀ ਜ਼ਮੀਨ ਹੈ ਕਿ ਉਹ 1 ਕਰੋੜ 54 ਲੱਖ ਰੁਪਏ ਦਾ ਕਰਜ਼ਾ ਮੋੜਨਗੇ ਕਿੱਥੋਂ? ਸਵਾਲ ਤਾਂ ਕਰਜ਼ਾ ਲੈਣਾ ਕੋਈ ਵੱਡੀ ਗੱਲ ਨਹੀਂ ਹੁੰਦੀ। ਕੋਈ ਸ਼ਾਹੂਕਾਰ, ਕੋਈ ਸੇਠ, ਕੋਈ ਧਨਾਢ, ਕੋਈ ਬੈਂਕ, ਕੋਈ ਫਾਈਨਾਂਸਰ ਪੈਸਾ ਤਾਂ ਹੀ ਦਿੰਦਾ ਨਾ ਜੇਕਰ ਤੁਹਾਡੀ ਸ਼ਕਤੀ ਦੇਖਦਾ ਕਿ ਤੁਸੀਂ ਇਸ ਲੋਨ ਨੂੰ ਮੋੜ ਸਕਦੇ ਹੋ, ਨਹੀਂ ਤਾਂ ਅਗਲਾ ਆਪਣਾ ਕੌਣ ਪੈਸਾ ਡੁਬਾਉਂਦਾ। ਪਰ ਜੇਕਰ ਸਾਰੇ ਐਫੀਡੈਵਿਟ ਤੇ ਨਿਗਾਹ ਮਾਰੀ ਜਾਵੇ ਤਾਂ ਸੰਪਤੀ, ਜਾਇਦਾਦ, ਆਮਦਨ ਦੇ ਸਾਧਨ ਮਨੀਸ਼ ਸਿਸੋਦੀਆਂ ਦੇ ਇਸ ਪ੍ਰਕਾਰ ਦੇ ਨਹੀਂ ਕਿ ਉਹ ਐਡਾ ਵੱਡਾ ਲੋਨ ਉਤਾਰ ਸਕਣ। ਇੱਥੋਂ ਸ਼ੰਕੇ ਖੜੇ ਹੋ ਜਾਂਦੇ ਨੇ ਕਿ ਫਿਰ ਇਹਨਾਂ ਅਸਾਮੀਆਂ ਨੇ ਲੋਨ ਕਿਉਂ ਦਿੱਤਾ, ਪੰਜਾਬ ਦੇ ਹੀ ਰਾਜ ਸਭਾ ਮੈਂਬਰਾਂ ਨੇ ਕਿਉਂ ਲੋਨ ਦਿੱਤਾ? ਕੀ ਇਹ ਸੀਟ ਬਦਲੇ ਸੌਦੇਬਾਜ਼ੀ ਦਾ ਮਸਲਾ ਸੀ? ਇਹ ਤਾਂ ਹੁਣ ਜ਼ਿਆਦਾ ਪੰਜਾਬ ਦੇ ਰਾਜ ਸਭਾ ਮੈਂਬਰ ਸਮਾਂ ਪੈਣ ਤੇ ਕਲੀਅਰ ਕਰ ਸਕਦੇ ਆ, ਜਾਂ ਮਨੀਸ਼ ਸਿਸੋਦੀਆਂ। ਕਿਸੇ ਹੋਰ ਨੂੰ ਕਿਉਂ ਨਹੀਂ ਲੋਨ ਦਿੱਤਾ ਗਿਆ? ਬਹੁਤ ਸਾਰੇ ਲੋਕਾਂ ਦੇ ਬੱਚੇ ਪੜ੍ਹਦੇ ਨੇ ਕੋਈ। ਤਾਂ ਹੁਣ ਦੂਜਾ ਸਵਾਲ ਇਹ ਹੈ ਕਿ ਦਿੱਲੀ ਦੇ ਵਿੱਚ ਵਰਲਡ ਕਲਾਸ ਐਜੂਕੇਸ਼ਨ ਦੀ ਗੱਲ ਕਰਨ ਵਾਲਿਆਂ ਦੇ ਬੱਚੇ ਕੈਨੇਡਾ 'ਚ ਪੜ੍ਹਦੇ ਆ, ਇਹ ਵੀ ਇੱਕ ਸਵਾਲ ਹੈ। ਪ੍ਰਗਟ ਸਿੰਘ ਦਾ ਜੋ ਕੁੱਲ ਮਿਲਾ ਕੇ ਤੱਥ ਇਹ ਹੈ ਕਿ ਇਹਦੇ ਨਾਲ ਇਹ ਸੌਦੇਬਾਜ਼ੀ ਹੈ, ਇਹ ਡੀਲ ਹੈ, ਸੀਟਾਂ ਲੈਣ ਦੇਣ ਦੀ ਡੀਲ ਹੈ, ਉਹਦਾ ਹਿੱਸਾ ਹੈ ਪਾਰਟੀ ਫੰਡ ਮਨੀਸ਼ ਸਿਸੋਦੀਆਂ ਨੂੰ ਕਰਜ਼ੇ ਦੇ ਰੂਪ 'ਚ ਦੇ ਦਿੱਤਾ ਗਿਆ। ਹੁਣ ਇਹ ਕੌਣ ਕਰ ਰਿਹਾ ਸੀ? ਫਿਰ ਇਹ ਕੱਟੜ ਇਮਾਨਦਾਰੀ ਤੇ ਦਾ ਉੱਤੇ ਇੱਕ ਪ੍ਰਸ਼ਨ ਚਿੰਨ੍ਹ ਹੈ ਹੀ ਹੈ ਕਿ ਕੱਟੜ ਇਮਾਨਦਾਰ ਜੇਕਰ ਇਸ ਤਰ੍ਹਾਂ ਨਾਲ ਕਰਨਗੇ, ਜੇਕਰ ਇਹ ਸ਼ੰਕੇ ਜਿਹੜੇ ਜ਼ਾਹਰ ਹੋ ਰਹੇ ਨੇ ਇਹ ਸੱਚ ਸਾਬਤ ਹੁੰਦੇ ਨੇ, ਤਾਂ ਕਾਫੀ ਗੰਭੀਰ ਚੁਣੌਤੀਆਂ ਜਿਹੜੀਆਂ ਨੇ ਉਹ ਸਾਹਮਣੇ ਆ ਸਕਦੀਆਂ ਨੇ। ਕੁੱਲ ਮਿਲਾ ਕੇ ਲੋਨ ਤਾਂ ਹੁਣ ਅਗਲੇ ਐਫੀਡੈਵਿਟ 'ਚ ਹੀ ਪਤਾ ਲੱਗੂਗਾ ਕਿ ਮਨੀਸ਼ ਸਿਸੋਦੀਆਂ ਨੇ ਤਾਰਿਆ ਕਿ ਨਹੀਂ ਤਾਰਿਆ। ਜਦੋਂ 5 ਸਾਲਾਂ ਬਾਅਦ ਅਗਲੀ ਇਲੈਕਸ਼ਨ ਲੜਨਗੇ ਤਾਂ ਫਿਰ ਪਤਾ ਲੱਗੂ, ਜਾਂ ਕੋਈ ਵਿਚਾਲੇ ਲੋਕ ਸਭਾ ਜਾਂ ਕੋਈ ਹੋਰ ਲੜ ਲੈਣਗੇ ਤਾਂ ਉਹ 'ਚ ਪਤਾ ਲੱਗ ਜੂ ਕਿ ਲੋਨ ਕਿੰਨਾ ਚੁਕਾਇਆ ਗਿਆ, ਕਿੰਨਾ ਨਹੀਂ ਚੁਕਾਇਆ ਗਿਆ। ਵੱਡਾ ਸਵਾਲ ਤਾਂ ਇਹੀ ਹੈ ਕਿ ਲੋਨ ਕਿੰਨਾ ਕੁ ਚੁਕਾਇਆ ਗਿਆ, ਕਿੰਨਾ ਨਹੀਂ ਚੁਕਾਇਆ ਗਿਆ। ਇਹ ਇੱਕ ਵੱਡਾ ਮਸਲਾ ਜਿਹੜਾ ਉਹ ਸਾਹਮਣੇ ਹੈ। ਮੈਂ ਮਨੀਸ਼ ਸਿਸੋਦੀਆਂ ਦਾ ਐਫੀਡੈਵਿਟ ਚੈੱਕ ਕਰ ਰਿਹਾ ਸੀ, ਪੜ੍ਹ ਰਿਹਾ ਸੀ, ਦੇਖ ਰਿਹਾ ਸੀ, ਉਹਦੇ 'ਚ ਐਸੀਆਂ ਸਥਿਤੀਆਂ ਲੱਗਦੀਆਂ ਨੇ ਕਿ ਜਿਸ ਪ੍ਰਕਾਰ ਉਹਨਾਂ ਦੇ ਆਮਦਨੀ ਦੇ ਸਰੋਤ ਨੇ ਉਸ ਪ੍ਰਕਾਰ ਐਡਾ ਵੱਡਾ ਕਰਜ਼ਾ ਹਜ਼ਮ ਨਹੀਂ ਆਉਂਦਾ।